ਤੇ ਸਾਡੇ ਨਾਲ ਭਾਰਤ ਪਾਕਿਸਤਾਨ ਦੀ ਖਬਰਸਾਰ ਲੈ ਕੇ ਜਸਵਿੰਦਰ ਸਿੰਘ ਬਿੱਟਾ ਜੀ ਪ੍ਰੋਗਰਾਮ 'ਚ ਹਾਜ਼ਰ ਹੋ ਚੁੱਕੇ ਨੇ। ਬਿੱਟਾ ਜੀ, ਬਹੁਤ-ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਜੀ, ਬਹੁਤ ਮਿਹਰਬਾਨੀ, ਸਤਿ ਸ੍ਰੀ ਅਕਾਲ ਔਰ ਸਾਰੇ ਸਾਡੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਬਿੱਟਾ ਜੀ, ਕੁਝ ਦਿਨ ਪਹਿਲਾਂ ਆਪਾਂ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਬਾਰੇ ਜ਼ਿਕਰ ਕੀਤਾ ਸੀਗਾ, ਕਿਉਂਕਿ ਕਦੇ ਲੱਗਦਾ ਵੀ ਰਿਸ਼ਤੇ ਬੜੇ ਸੁਖਾਵੇਂ ਹੋ ਗਏ, ਕਿਉਂਕਿ ਆਮ ਲੋਕ ਚਾਹੁੰਦੇ ਆ ਕਿ ਦੋਹਾਂ ਮੁਲਕਾਂ ਦੇ ਵਿੱਚ ਸ਼ਾਂਤੀ ਬਣੀ ਰਹੇ, ਪਰ ਫਿਰ ਕੁਝ ਸਿਆਸਤਦਾਨ ਬਿਆਨਬਾਜ਼ੀ ਕੁਝ ਅਜਿਹੀ ਕਰ ਦਿੰਦੇ ਨੇ, ਫਿਰ ਲੱਗਦਾ ਵੀ ਸ਼ਾਇਦ ਨਹੀਂ, ਹਲੇ ਮਾਮਲਾ ਠੰਡਾ ਨਹੀਂ ਪੈਣ ਵਾਲਾ। ਸੋ ਕਿਸ ਮੋੜ ਦੇ ਉੱਤੇ ਇਹ ਰਿਸ਼ਤੇ ਖੜੇ ਨੇ?
ਬਿਲਕੁਲ ਜੀ, ਇਹ ਸ਼ਨੀਵਾਰ ਦੀ ਜਿਹੜੀ ਦਿਨ ਦੀ ਸਪੀਚ ਜੇ ਤੁਸੀਂ ਸੁਣੋ ਪਾਕਿਸਤਾਨ ਦੇ ਰਾਸ਼ਟਰਪਤੀ ਆਸਿਫ ਅਲੀ ਜ਼ਰਦਾਰੀ ਦੀ, ਤਾਂ ਉਹ ਬੜੀ ਡਰਾਉਣੀ ਜਿਹੜੀ ਤਸਵੀਰ ਹੈ। ਉਹ ਕਹਿੰਦੇ ਨੇ ਕਿ ਮਈ ਦੇ ਵਿੱਚ ਜਿਹੜੀ ਜੰਗ ਹੋਈ ਉਹਦੇ ਦੌਰਾਨ ਪਾਕਿਸਤਾਨ ਨੇ ਭਾਰਤ ਦੇ ਉੱਤੇ ਬੜੀ ਮਜ਼ਬੂਤੀ ਨਾਲ ਜਵਾਬ ਦਿੱਤਾ। ਤਾਂ ਉਹ ਇੱਥੇ ਨਹੀਂ ਰੁਕੇ, ਉਹ ਅੱਗੇ ਕਹਿੰਦੇ ਆ ਕਿ ਇਸ ਤੋਂ ਬਾਅਦ ਭਾਰਤ ਸਰਕਾਰ ਨੂੰ ਸਮਝ ਆ ਗਿਆ ਕਿ ਜੰਗ ਜਿਹੜੀ ਹੈ ਉਹ ਬੱਚਿਆਂ ਦੀ ਖੇਡ ਨਹੀਂ। ਅਸਲ ਦੇ ਵਿੱਚ ਬੇਨਜ਼ੀਰ ਭੁੱਟੋ ਦੀ ਜਿਹੜੀ ਸੀਗੀ ਬਰਸੀ, ਉਸ ਰੈਲੀ ਦੇ ਵਿੱਚ ਇਹ ਸੰਬੋਧਨ ਕਰ ਰਹੇ ਸਨ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਰਤ ਨੂੰ ਪਾਕਿਸਤਾਨ ਦੇ ਜਿਹੜੇ ਸੰਜਮ ਦੇ ਲਈ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਸਬਰ ਸੰਤੋਖ ਦੇ ਲਈ। ਉਹ ਕਹਿੰਦੇ ਆ ਕਿ ਜੇ ਪਾਕਿਸਤਾਨ ਚਾਹੁੰਦਾ ਤਾਂ ਭਾਰਤੀ ਲੜਾਕੂ ਜਹਾਜ਼ਾਂ ਨੂੰ ਡੇਗਿਆ ਜਾ ਸਕਦਾ ਸੀਗਾ। ਜ਼ਰਦਾਰੀ ਨੇ ਇਹ ਗੱਲ ਕਹੀ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਪ੍ਰਧਾਨ ਮੰਤਰੀ ਭਾਰਤ ਦਾ ਨਰਿੰਦਰ ਮੋਦੀ ਬਾਰੇ ਉਹ ਕਹਿੰਦੇ ਆ ਕਿ ਹੁਣ ਸਮਝ ਚੁੱਕਿਆ ਕਿ ਪਾਕਿਸਤਾਨ ਜਿਹੜੀ ਆਪਣੀ ਰੱਖਿਆ ਕਰਨੀ ਜਾਣਦਾ ਹੈ ਤੇ ਜੇ ਜੰਗ ਦੁਬਾਰਾ ਥੋਪੀ ਗਈ ਤਾਂ ਪਾਕਿਸਤਾਨ ਇਹਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਦੂਜਾ, ਜਿਹੜੀ ਬਿਲਾਵਲ ਭੁੱਟੋ ਜ਼ਰਦਾਰੀ ਨੇ, ਜਿਹੜੇ ਪਾਕਿਸਤਾਨ ਪੀਪਲਸ ਪਾਰਟੀ ਦੇ ਚੇਅਰਮੈਨ, ਉਹ ਜਿਹੜੇ ਫੀਲਡ ਮਾਰਸ਼ਲ ਪਾਕਿਸਤਾਨ ਦੇ ਆਸਿਮ ਮੁਨੀਰ, ਉਹਦੀ ਬੜੀ ਤਾਰੀਫ ਕਰਦੇ ਨੇ। ਉਹ ਕਹਿੰਦੇ ਆ ਕਿ ਆਸਿਮ ਮੁਨੀਰ ਦਾ ਨਾਮ ਸੁਣਦਿਆਂ ਮੋਦੀ ਲੁਕ ਜਾਂਦੇ ਆ ਤੇ ਵਿਦੇਸ਼ ਦੇ ਵਿੱਚ ਪਾਕਿਸਤਾਨ ਨੂੰ ਲੈ ਕੇ ਉਹ ਕੁਝ ਨਹੀਂ ਕਹਿੰਦੇ। ਹਾਲਾਂਕਿ ਆਸਿਫ ਅਲੀ ਜ਼ਰਦਾਰੀ ਜਿਹੜੇ ਨੇ ਉਹ ਜਦੋਂ ਇਹ ਬਿਆਨ ਦਿੰਦੇ ਆ ਤਾਂ ਉਹਨਾਂ ਦੇ ਆਪਣੇ ਪਾਕਿਸਤਾਨ ਦੇ ਵਿੱਚ ਆਪਣੇ ਆਪ ਨੂੰ ਇਹ ਦਾਅਵਾ ਕਰਦੇ ਆ ਕਿ ਪਾਕਿਸਤਾਨ ਜੰਗ ਨਹੀਂ ਚਾਹੁੰਦਾ, ਲੇਕਿਨ ਕਿਸੇ ਵੀ ਹਮਲੇ ਦਾ ਜਵਾਬ ਦੇਣ ਦੇ ਲਈ ਤਿਆਰ ਹੈ। ਤੇ ਦੂਸਰੇ ਪਾਸੇ ਜਦੋਂ ਬਿਲਾਵਲ ਨੇ ਵੀ ਜਿਹੜਾ ਕਿਹਾ ਕਿ ਪਾਕਿਸਤਾਨ ਨੂੰ ਜਿਹੜਾ ਪਰਮਾਣੂ ਸ਼ਕਤੀ ਬਣਾਇਆ, ਆਸਿਫ ਅਲੀ ਜ਼ਰਦਾਰੀ ਨੇ ਚੀਨ ਦੇ ਨਾਲ ਦੋਸਤੀ ਮਜ਼ਬੂਤ ਕੀਤੀ, ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਦੀ ਜਿਹੜੀ ਨੀਂਹ ਰੱਖਣ ਦੀ ਗੱਲ ਕਰਦੇ ਹੈ। ਸੋ ਇਹਦੇ ਨਾਲੋਂ ਗੁਆਂਢੀ ਮੁਲਕ ਜਦੋਂ ਇਹ ਸੋਚ ਰਿਹਾ ਸੀਗਾ ਕਿ ਅਸੀਂ ਇੱਧਰੋਂ ਕੋਈ ਵਪਾਰ ਦੀ ਗੱਲ ਕਰੀਏ, ਤਾਂ ਇਹ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਵੇਂ ਪਾਕਿਸਤਾਨ ਆਪਣੇ ਆਪ ਨੂੰ ਸਰਵਉੱਚ ਕਹਾਉਂਦਾ ਹੋਵੇ। ਦੂਜਾ, 2025 ਦੀ ਪਾਕਿਸਤਾਨ ਦੀ ਆਪਣੀ ਉਪਲਬਧੀ ਉਹ ਦੱਸਦਾ ਹੈ, ਤੇ ਹਾਲਾਂਕਿ ਇਹ ਮਸਲਾ ਜਿਹੜਾ ਹੈ ਇਹ ਲੱਗਦਾ ਨਹੀਂ ਕਿ ਰਿਸ਼ਤੇ ਕੋਈ ਸੁਧਰਨ ਵਾਲੀ ਗੱਲ ਹੋਏਗੀ ਜਿਸ ਤਰ੍ਹਾਂ ਦੇ ਬਿਆਨ ਪਾਕਿਸਤਾਨ ਦੇ ਰਾਸ਼ਟਰਪਤੀ ਜ਼ਰਦਾਰੀ ਦੇ ਆ ਰਹੇ ਨੇ। ਜੀ।
ਤੇ ਬਿੱਟਾ ਜੀ, ਖੈਰ ਇਸ ਗੱਲ ਦੇ ਨਾਲ ਤੁਸੀਂ ਵੀ ਸਹਿਮਤ ਹੋਵੋਗੇ ਕਿ ਸਮੇਂ-ਸਮੇਂ ਤੇ ਅਜਿਹੀ ਰਿਪੋਰਟਸ ਜਿਹੜੀਆਂ ਆਉਂਦੀਆਂ ਰਹਿੰਦੀਆਂ ਕਿ ਭਾਰਤ ਪਾਕਿਸਤਾਨ ਵਰਗੇ ਮੁਲਕਾਂ ਚੋਂ ਪੜ੍ਹੇ ਲਿਖੇ ਲੋਕ ਬਾਹਰਲੇ ਮੁਲਕਾਂ 'ਚ ਜਾ ਕੇ ਜ਼ਰੂਰ ਵਸਦੇ ਆ, ਪਰ ਜਿਸ ਤਰ੍ਹਾਂ ਪਾਕਿਸਤਾਨ ਵੱਲੋਂ ਇੱਕ ਫੌਜ ਦੇ ਮੁਖੀ ਦਾ ਬਿਆਨ ਆਇਆ ਸੀ, ਕਹਿੰਦੇ ਵੀ ਬਹੁਤ ਵੱਡੀ ਗਿਣਤੀ ਉਹ ਜਿਹੜੀ ਮੁਲਕ ਛੱਡ ਕੇ ਚਲੀ ਗਈ, ਪਰ ਹੁਣ ਇਹ ਕਹਿੰਦੇ ਵੀ ਇਸ ਬਿਆਨ ਦੇ ਬਾਰੇ ਕੋਈ ਕਿਸੇ ਨੇ ਸੰਜੀਦਗੀ ਦੇ ਨਾਲ ਕੋਈ ਗੱਲ ਨਹੀਂ ਕੀਤੀ।
ਬਿਲਕੁਲ ਜੀ, ਜਿਹੜੀ ਇੱਦਾਂ Bureau of Immigration and Overseas Employment ਜੇ ਪੜ੍ਹੋ ਤੁਸੀਂ ਪਾਕਿਸਤਾਨ ਦੀ, ਤਾਂ ਉਹਦੇ ਵਿੱਚ 2024 ਦੇ ਵਿੱਚ ਲਗਭਗ 7,27,000 ਪਾਕਿਸਤਾਨੀਆਂ ਨੇ ਵਿਦੇਸ਼ਾਂ ਦੇ ਵਿੱਚ ਕੰਮ ਕਰਨ ਦੇ ਲਈ ਰਜਿਸਟ੍ਰੇਸ਼ਨ ਕਰਵਾਈ ਸੀ। ਫਿਰ ਸਾਲ 2025 ਨਵੰਬਰ, ਪਿਛਲੇ ਮਹੀਨੇ ਦੀ ਗੱਲ ਹੈ, 6,87,000 ਲੋਕ ਦੇਸ਼ ਛੱਡ ਚੁੱਕੇ ਨੇ ਪਾਕਿਸਤਾਨ। ਤੇ 2 ਸਾਲਾਂ ਦਾ ਜੇ ਤੁਸੀਂ ਕੁੱਲ ਅੰਕੜਾ ਮਿਲਾਓ ਤਾਂ 14 ਲੱਖ ਤੋਂ ਵੱਧ ਜਿਹੜੇ ਪਾਕਿਸਤਾਨੀ ਉਹ ਵਿਦੇਸ਼ ਜਾ ਚੁੱਕੇ ਨੇ। ਇਹਦਾ ਮਤਲਬ ਹੈ ਵੀ ਪੜ੍ਹੇ ਲਿਖੇ ਲੋਕਾਂ ਨੇ ਪਾਕਿਸਤਾਨ ਛੱਡ ਦਿੱਤਾ ਹੈ। ਲੋਕ ਮਹਿੰਗਾਈ, ਅੱਤਵਾਦ, ਜਿਹੜੀ ਉਹਨਾਂ ਦੀ ਮਾੜੀ ਅਰਥ ਵਿਵਸਥਾ ਹੈਗੀ ਹੈ ਤੇ ਜਿਹੜੀ ਰਾਜਨੀਤਿਕ ਉਥਲ-ਪੁਥਲ ਹੈਗੀ ਹੈ, ਉਸ ਵਜ੍ਹਾ ਨਾਲ ਵੀ ਦੇਸ਼ ਛੱਡ ਰਹੇ ਨੇ। ਔਰ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਆਸਿਮ ਮੁਨੀਰ ਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਮਜ਼ਾਕ ਬਣ ਰਿਹਾ ਹੈ, ਜਿਹੜਾ ਆਸਿਮ ਮੁਨੀਰ ਪਾਕਿਸਤਾਨ ਦਾ ਆਰਮੀ ਚੀਫ ਹੈ। ਹਾਲਾਂਕਿ ਕੁਝ ਮਹੀਨੇ ਪਹਿਲਾਂ ਆਸਿਮ ਮੁਨੀਰ ਨੇ ਅਮਰੀਕਾ ਦੇ ਦੌਰੇ ਦੇ ਉੱਤੇ ਜਿਹੜੇ ਉੱਥੋਂ ਦੇ ਪਾਕਿਸਤਾਨੀ ਸਨ ਉਹਨਾਂ ਨੂੰ ਦੇਸ਼ ਦੀ ਸ਼ਾਨ ਦੱਸਿਆ ਸੀ ਤੇ ਕਿਹਾ ਸੀਗਾ ਕਿ ਇਹਨੂੰ ਬ੍ਰੇਨ ਡਰੇਨ ਨਹੀਂ ਬਲਕਿ ਬ੍ਰੇਨ ਗੇਨ ਕਿਹਾ ਜਾਣਾ ਚਾਹੀਦਾ ਹੈ। ਉਹਦਾ ਉੱਥੇ ਦਾ ਬਿਆਨ ਸੀਗਾ ਕਿ ਵਿਦੇਸ਼ਾਂ ਵਿੱਚ ਰਹਿਣ ਵਾਲੇ ਪਾਕਿਸਤਾਨੀ ਦੇਸ਼ ਲਈ ਮਾਣ ਨੇ। ਦੂਜੇ ਪਾਸੇ ਜਿਹੜੇ ਮਾਹਰ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਦੇ ਵਿੱਚ ਲਗਾਤਾਰ ਮਹਿੰਗਾਈ ਵੱਧ ਰਹੀ ਹੈ, ਨੌਕਰੀਆਂ ਘਟ ਰਹੀਆਂ, ਜਿਹੜੀਆਂ ਨੌਕਰੀਆਂ ਨੇ ਉਹਨਾਂ ਦੀ ਤਨਖਾਹ ਬਹੁਤ ਘੱਟ ਹੈ। ਮੈਨੂੰ ਯਾਦ ਹੈ ਮੈਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 350 ਸਾਲਾ ਸਮਾਗਮ ਸੀ ਮਨਾਇਆ, ਦਿੱਲੀ ਕਮੇਟੀ ਨੇ ਇੱਕ ਜਥਾ ਲੈ ਕੇ ਗਏ ਸਨ। ਉਸ ਜਥੇ ਦੇ ਵਿੱਚ 350 ਮੈਂਬਰ ਗਏ ਸਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਪਟਨਾ ਸਾਹਿਬ ਦੇ ਜਥੇਦਾਰ। ਤਾਂ ਉੱਥੇ ਮੈਂ ਇੱਕ ਪੁਲਿਸ ਵਾਲੇ ਨੂੰ ਪੁੱਛਿਆ, ਮੈਂ ਕਿਹਾ ਤੁਹਾਡੀ ਤਨਖਾਹ ਕਿੰਨੀ ਹੈ? ਉਹ ਕਹਿੰਦੇ ਜੀ 35,000 ਰੁਪਈਆ ਪਾਕਿਸਤਾਨੀ। ਤੇ ਮੈਨੂੰ ਉਹਨਾਂ ਨੇ ਪੁੱਛਿਆ ਵੀ ਤੁਹਾਡੇ ਤਨਖਾਹ ਪੁਲਿਸ ਦੀ ਮੁਲਾਜ਼ਮ ਦੀ ਕਿੰਨੀ ਹੈ? ਮੈਂ ਕਿਹਾ ਵੀ ਘੱਟੋ ਘੱਟ 65,000 ਰੁਪਈਆ, ਮਤਲਬ 3 ਗੁਣਾ ਜ਼ਿਆਦਾ ਤਨਖਾਹ ਇੰਡੀਆ ਦੇ ਵਿੱਚ ਹੈਗੀ ਹੈ। ਸੈਲਰੀ ਉਹੀ ਗੱਲ ਹੈ, ਸੈਲਰੀ ਘੱਟ ਹੈ। ਦੂਜਾ ਹੈਗਾ ਕਿ ਜਿਹੜਾ ਟੈਕਨੀਕ ਦੇ ਖੇਤਰ ਦੇ ਵਿੱਚ ਕੈਰੀਅਰ ਦੇ ਮੌਕੇ ਪਾਕਿਸਤਾਨ ਦੇ ਵਿੱਚ ਬਹੁਤ ਘੱਟ ਨੇ, ਸੀਮਤ ਨੇ, ਰਿਸਰਚ ਲਈ ਜ਼ਰੂਰੀ ਪੈਸਾ ਨਹੀਂ। ਜਿਹੜੇ ਨੌਜਵਾਨ ਨੇ ਜਾਂ ਜਿਹੜੇ ਸਕਿਲਡ ਲੋਕ ਨੇ ਉਹ ਵਿਦੇਸ਼ ਜਾਣਾ ਬਹੁਤ ਬਿਹਤਰ ਸਮਝ ਰਹੇ ਨੇ ਪਾਕਿਸਤਾਨ ਦੇ। ਜਿਹੜੀ ਇੱਕ ਰਿਪੋਰਟ ਆਈ 2024 ਦੇ ਵਿੱਚ, ਡਿਜੀਟਲ ਸਮੱਸਿਆ, ਇੰਟਰਨੈਟ ਬੰਦ ਹੋਣ ਨਾਲ ਜਿਹੜਾ ਆਰਥਿਕ ਨੁਕਸਾਨ ਹੋਇਆ ਪਾਕਿਸਤਾਨ ਦੇ ਵਿੱਚ, ਉਹ ਦੁਨੀਆ ਦੇ ਵਿੱਚ ਸਭ ਤੋਂ ਹਾਈਐਸਟ ਰੈਂਕ ਹੈਗਾ। 15,000 ਕਰੋੜ ਦਾ ਨੁਕਸਾਨ ਹੋਇਆ, ਵਾਰ-ਵਾਰ ਬੰਦ ਹੋਣਾ ਇੰਟਰਨੈਟ ਤੇ ਉਹਦੀ ਜਿਹੜੀ ਹੈ ਸਰਵਿਸ ਸਲੋ ਹੋਣੀ, ਔਰ ਜਿਹੜੇ ਆਨਲਾਈਨ ਕੰਮ ਕਰਨ ਵਾਲੀ ਕੰਪਨੀਆਂ ਨੇ ਉਹਨਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ, ਔਰ 70% ਤੱਕ ਉਹਨਾਂ ਨੂੰ ਮੌਕੇ ਨਹੀਂ IT ਔਰ ਡਿਜੀਟਲ ਸੈਕਟਰ ਦੇ ਵਿੱਚ ਜਿਹੜਾ ਕੰਮ ਕਰਨਾ ਚਾਹੁੰਦੇ ਨੇ। ਸੋ ਇਹ ਵੱਡੇ ਅਖਬਾਰ ਉੱਥੋਂ ਦੇ ਜਿਹੜੇ ਨੇ ਐਕਸਪ੍ਰੈਸ ਟ੍ਰਿਬਿਊਨ, ਉਹਨੇ ਇੱਕ ਰਿਪੋਰਟ ਦਿੱਤੀ ਹੈ ਕਿ ਬ੍ਰੇਨ ਡਰੇਨ ਇਕਨੋਮੀ ਦੱਸੀ ਜਾ ਰਹੀ ਹੈ, ਯਾਨੀ ਐਸਾ ਦੇਸ਼ ਜਿਹੜਾ ਆਪਣੇ ਭਵਿੱਖ ਬਣਾਉਣ ਵਾਲੇ ਲੋਕਾਂ ਨੂੰ ਬਾਹਰ ਭੇਜ ਕੇ ਕਿਸੇ ਤਰ੍ਹਾਂ ਚੱਲ ਰਿਹਾ ਹੈ। ਵਿਦੇਸ਼ਾਂ ਦੇ ਵਿੱਚ ਜਿਹੜੇ ਵਸੇ ਨੇ ਪਾਕਿਸਤਾਨੀ, ਉਹ ਆਪਣੇ ਪਰਿਵਾਰ ਨੂੰ ਪੈਸਾ ਭੇਜਦੇ ਹੈ, ਉਸ ਨਾਲ ਦੇਸ਼ ਦੀ ਕੁਝ ਵਿਦੇਸ਼ੀ ਕਰੰਸੀ ਮਿਲਦੀ ਹੈ। ਫਿਰ ਇਹਦਾ ਲੰਬੇ ਸਮੇਂ ਤੱਕ ਪਾਕਿਸਤਾਨ ਨੂੰ ਜਿਹੜਾ ਭਾਰੀ ਨੁਕਸਾਨ ਹੋਣ ਦਾ ਖਦਸ਼ਾ, ਕਿਉਂਕਿ ਹੁਨਰਮੰਦ ਲੋਕ ਬਚਣਗੇ ਨਹੀਂ। ਦੂਜਾ, ਉੱਥੋਂ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਆਗੂ ਨੇ, ਉਹ ਕਹਿੰਦੇ ਆ ਕਿ ਜਦੋਂ ਦੇਸ਼ ਦੇ ਵਿੱਚ ਨਾ ਇੰਡਸਟਰੀ ਹੈ, ਨਾ ਰਿਸਰਚ ਦੇ ਲਈ ਪੈਸਾ ਹੈ, ਨਾ ਢੰਗ ਦੀਆਂ ਨੌਕਰੀਆਂ ਹੈ, ਨਾ ਸਕਿਲਡ ਲੋਕਾਂ ਨੂੰ ਇੱਥੇ ਰੋਕਿਆ ਜਾ ਸਕਦਾ ਹੈ, ਤੇ ਫਿਰ ਲੋਕ ਜਿਹੜੀ ਹੈ ਇੱਕ ਬੇਇੱਜ਼ਤੀ ਜਾਂ ਰੋਕ ਟੋਕ ਤੋਂ ਇਹ ਨਹੀਂ ਰੁਕ ਸਕਦੇ, ਬਲਕਿ ਤਾਂ ਹੀ ਰੁਕਣਗੇ ਜੇ ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਅੱਗੇ ਵਧਣ ਦੇ ਮੌਕੇ ਮਿਲਣਗੇ। ਮਾਹਰ ਤਾਂ ਇਹ ਵੀ ਚੇਤਾਵਨੀ ਦੇ ਰਹੇ ਨੇ ਕਿ ਜੇ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਜਿਹੜੇ ਸਕਿੱਲ ਵਰਕਰ ਹੈ ਉਹਨਾਂ ਦੀ ਬਹੁਤ ਜ਼ਿਆਦਾ ਕਮੀ ਹੋਏਗੀ, ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਕਮੀ ਹੋਏਗੀ, ਇੰਜੀਨੀਅਰਿੰਗ ਤੇ ਜਿਹੜੀ ਟੈਕਨੀਕ ਇਲਾਕਾ ਹੈਗਾ ਉਹਦੇ 'ਚ ਵਿਕਾਸ ਬਹੁਤ ਸਲੋ ਹੋਏਗਾ ਔਰ ਨਵੀਂ ਪੀੜ੍ਹੀ ਦੇ ਲਈ ਦੇਸ਼ ਦੇ ਵਿੱਚ ਮੌਕੇ ਹੋਰ ਵੀ ਘੱਟ ਹੋ ਜਾਣਗੇ, ਤੇ ਇਹਦੇ ਲਈ ਉਹਨਾਂ ਨੇ ਕਾਫੀ ਚਿੰਤਾ ਜਿਹੜੀ ਹੈ ਉਹ ਜ਼ਾਹਰ ਕੀਤੀ ਹੈ। ਜੀ।
ਭਾਰਤ ਦਾ ਰੁਖ ਕਰਦੇ ਹੋਏ ਜੀ ਮਮਤਾ ਬੈਨਰਜੀ ਦਾ ਜ਼ਿਕਰ ਕਰਦੇ ਹਾਂ, ਉਹ ਕਹਿੰਦੇ ਵੀ ਮੈਂ ਜੇ ਕਿਸੇ ਈਦ ਦੇ ਕਿਸੇ ਸਮਾਗਮ ਦੇ ਵਿੱਚ ਸ਼ਾਮਲ ਹੁੰਦੀ ਹਾਂ ਫੇਰ ਸਵਾਲ ਹੁੰਦੇ ਨੇ, ਕਿਤੇ ਗੁਰੂ ਘਰ ਮੈਂ ਜਾਂਦੀ ਹਾਂ ਤਾਂ ਫੇਰ ਮੇਰੇ 'ਤੇ ਜਿਹੜੀਆਂ ਕੋਈ ਨਾ ਕੋਈ ਸਵਾਲਾਂ ਦੀ ਝੜੀ ਲਾ ਦਿੱਤੀ ਜਾਂਦੀ। ਤੇ ਹੁਣ ਜਦੋਂ ਕਹਿੰਦੇ ਵੀ ਕਲਕੱਤੇ ਦੇ ਵਿੱਚ ਇੱਕ ਦੁਰਗਾ ਮੰਦਿਰ ਉਹਦਾ ਨੀਂਹ ਪੱਥਰ ਰੱਖਿਆ, ਪਰ ਫਿਰ ਇਸ 'ਤੇ ਵੀ ਜਿਹੜੇ ਰਾਜਨੀਤਿਕ ਲੋਕ ਨੇ ਉਹ ਚੁੱਪ ਨਹੀਂ ਰਹਿੰਦੇ, ਵਜ੍ਹਾ ਕੀ ਹੈ?
ਉਹ ਕਹਿੰਦੇ ਆ ਕਿ ਹਰ ਵਿਅਕਤੀ ਦਾ ਆਪਣਾ ਇੱਕ ਡੈਮੋਕ੍ਰੈਟਿਕ ਰਾਈਟ ਹੈਗਾ, ਲੋਕਤੰਤਰੀ ਅਧਿਕਾਰ ਹੈਗਾ। ਉਹ ਕਹਿੰਦੀ ਹੈ ਕਿ ਮੈਂ ਕੇਂਦਰ ਸਰਕਾਰ ਤੋਂ ਜਿਹੜੀ ਗੰਗਾ ਸਾਗਰ ਦੇ ਵਿੱਚ ਇੱਕ ਪੁਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਮੈਂ ਇਹਨੂੰ ਬਣਾਉਂਗੀ ਜ਼ਰੂਰ। 5 ਜਨਵਰੀ ਉਹਨਾਂ ਨੇ ਡਿਕਲੇਅਰ ਕਰ ਦਿੱਤੀ ਡੇਟ ਵੀ ਮੈਂ ਨੀਂਹ ਪੱਥਰ ਰੱਖੂੰਗੀ ਤੇ 2 ਸਾਲਾਂ ਦੇ ਵਿੱਚ ਇਹ ਪੁਲ ਤਿਆਰ ਹੋ ਜਾਊਗਾ। ਦੂਜਾ ਉਹ ਕਹਿੰਦੀ ਹੈ ਕਿ ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ ਸਿਲੀਗੁੜੀ ਦੇ ਵਿੱਚ ਮਹਾਕਾਲ ਮੰਦਿਰ ਦਾ ਉਹ ਭੂਮੀ ਪੂਜਨ ਕਰਨ ਜਾ ਰਹੇ ਨੇ। ਔਰ ਇਸੇ ਸੰਦਰਭ ਦੇ ਵਿੱਚ ਮਮਤਾ ਬੈਨਰਜੀ ਜਦੋਂ ਕਲਕੱਤਾ ਦੇ ਇੱਕ ਇਲਾਕੇ ਦੇ ਵਿੱਚ ਦੁਰਗਾ ਆਂਗਨ ਦਾ ਇੱਕ ਨੀਂਹ ਪੱਥਰ ਰੱਖਦੀ ਹੈ, ਉਹ ਕਹਿੰਦੀ ਹੈ ਕਿ ਇਹ ਸਭ ਤੋਂ ਵੱਡਾ ਮੰਦਿਰ ਕੰਪਲੈਕਸ ਹੋਏਗਾ ਦੇਸ਼ ਦਾ, 15 ਏਕੜ ਦੇ ਵਿੱਚ ਬਣਨਾ ਹੈ, 1 ਲੱਖ ਸ਼ਰਧਾਲੂ ਉਹਦੇ ਦਰਸ਼ਨ ਕਰ ਸਕਣਗੇ।
ਉਹ ਕਹਿੰਦੇ ਕਿ ਮੇਰੇ ਤੇ ਇਹ ਦੋਸ਼ ਲਾਏ ਜਾ ਰਹੇ ਨੇ, ਲੇਕਿਨ ਮੈਂ ਸੈਕੂਲਰ ਹੈ, ਮੈਂ ਸਾਰੇ ਧਰਮਾਂ ਨੂੰ ਵਿਸ਼ਵਾਸ ਕਰਦੀ ਹਾਂ, ਬੰਗਾਲ ਨੂੰ ਪਿਆਰ ਕਰਦੀ ਹਾਂ, ਭਾਰਤ ਨੂੰ ਪਿਆਰ ਕਰਦੀ ਹਾਂ, ਸਾਡੀ ਵਿਚਾਰਧਾਰਾ ਹੈ। ਉਹ ਕਹਿੰਦੇ ਆ, ਉਹਨੇ ਨਾਮ ਨਹੀਂ ਲਿਆ, ਲੇਕਿਨ ਉਹ ਕਹਿੰਦੇ ਆ ਕਿ ਬੀਜੇਪੀ ਅਕਸਰ ਉਹਨਾਂ ਦੇ ਉੱਤੇ ਮੁਸਲਮਾਨ ਭਾਈਚਾਰੇ ਨੂੰ ਖੁਸ਼ ਕਰਨ ਦਾ ਦੋਸ਼ ਲਾਉਂਦੀ ਹੈ। ਜਦੋਂ ਮੈਂ ਗੁਰੂ ਘਰ ਜਾਂਦੀ ਹਾਂ ਤਾਂ ਉਹ ਕੁਝ ਨਹੀਂ ਕਹਿੰਦੇ, ਜਦੋਂ ਮੈਂ ਈਦ ਦੇ ਪ੍ਰੋਗਰਾਮ 'ਚ ਜਾਂਦੀ ਹਾਂ ਤਾਂ ਮੇਰੀ ਆਲੋਚਨਾ ਕਰਦੇ ਨੇ, ਮੇਰੇ ਤੇ ਟਿੱਪਣੀ ਕਰਦੇ। ਉਹਨਾਂ ਨੇ ਆਖਿਆ ਕਿ ਇਹ ਗੱਲ ਜਿਹੜੀ ਡਬਲ ਸਟੈਂਡਰਡ ਹੈਗੀ ਹੈ। ਦੂਜਾ, ਬੀਜੇਪੀ ਦੇ ਨੇਤਾ ਕਹਿੰਦੇ ਆ ਕਿ ਮਮਤਾ ਜਿਹੜੀ ਹੈ ਉਹ ਹਮੇਸ਼ਾ ਡਬਲ ਸਟੈਂਡਰਡ ਪੋਲਿਟਿਕਸ ਕਰਦੀ ਹੈ ਦੋਨਾਂ ਮੁੱਦਿਆਂ ਦੇ ਉੱਤੇ। ਉਹ ਕਹਿੰਦੀ ਬਾਬਰੀ ਮਸਜਿਦ ਹੋਵੇ ਚਾਹੇ ਉਹ ਦੁਰਗਾ ਆਂਗਨ ਮੰਦਿਰ ਹੋਵੇ, ਇੱਕ ਰਾਜਨੀਤਿਕ ਰੂਪ ਦੇ ਵਿੱਚ ਇਹ ਪ੍ਰੋਪੋਗੰਡਾ ਦੇ ਰੂਪ ਦੇ ਵਿੱਚ ਹੈ। ਉਹਨੇ ਇਹ ਕਿਹਾ ਕਿ ਹਮਾਊ ਤੇ ਕਬੀਰ ਤੇ ਮਮਤਾ ਬੈਨਰਜੀ ਇੱਕੋ ਸਿੱਕੇ ਦੇ ਜਿਹੜੇ ਨੇ ਉਹ ਦੋ ਪਹਿਲੂ ਨੇ। ਦੂਜਾ, ਮਮਤਾ ਬੈਨਰਜੀ ਆਪਣੇ ਭਾਸ਼ਣ ਦੇ ਵਿੱਚ ਇਹ ਵੀ SIR ਜਿਹੜੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਰਿਵੀਜ਼ਨ ਜਿਹੜੀ ਵੋਟਾਂ ਦੀ ਚੱਲ ਰਹੀ ਸੀ, ਉਹ ਕਹਿੰਦੀ ਹੈ ਕਿ ਇਹਨਾਂ ਲੋਕਾਂ ਨੂੰ ਪਰੇਸ਼ਾਨ ਕਰਨਾ ਤੇ ਜਾਨ ਮਾਲ ਦੇ ਨੁਕਸਾਨ ਦਾ ਜਿਹੜਾ ਦੋਸ਼ ਲਾਇਆ ਗਿਆ, ਬੇਵਜ੍ਹਾ ਪਰੇਸ਼ਾਨ ਕੀਤਾ ਗਿਆ ਲੋਕਾਂ ਨੂੰ, 50 ਤੋਂ ਜ਼ਿਆਦਾ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। BLO ਦੀ ਗੱਲ ਕਰਦੇ ਹੈ। ਉਹ ਕਹਿੰਦੇ ਆ ਕਿ ਅਸੀਂ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਅਧਿਕਾਰਾਂ ਦੀ ਰੱਖਿਆ ਲਈ ਲੜਾਂਗੇ, ਆਪਣੀ ਜਾਨ ਦੇਣ ਲਈ ਵੀ ਤਿਆਰ ਰਵਾਂਗੇ। ਸੋ ਮਮਤਾ ਬੈਨਰਜੀ ਇਸ ਕਰਕੇ ਵੀ ਜਿਹੜਾ ਗੱਲ ਚੱਕ ਰਹੀ ਹੈ ਕਿਉਂਕਿ ਉੱਥੇ ਵੋਟਰ ਦੀਆਂ ਜਿਹੜੀਆਂ ਲਿਸਟਾਂ ਸਨ ਉਹਦੇ 'ਚ ਕਾਫੀ ਕਮੀਆਂ ਸੀ। ਚੋਣ ਕਮਿਸ਼ਨ ਨੂੰ ਵੀ ਦੱਸਿਆ ਗਿਆ, ਲੇਕਿਨ ਉਹ ਕਹਿੰਦੇ ਆ ਕਿ ਚੋਣ ਕਮਿਸ਼ਨ ਨੂੰ ਜਦੋਂ ਦੱਸਿਆ ਤੇ ਉਹਨਾਂ ਨੇ ਬਿਨਾਂ ਵਜ੍ਹਾ ਆਬਜ਼ਰਵਰ ਅਪੁਆਇੰਟ ਕਰ ਦਿੱਤੇ। ਇਹ ਸਾਰੀ ਪ੍ਰਕਿਰਿਆ ਦੇ ਉੱਤੇ ਉਹਨੇ ਬੀਜੇਪੀ ਦੇ ਉੱਤੇ ਉਂਗਲ ਚੁੱਕੀ ਹੈ। ਬਾਕੀ ਵੈਸਟ ਬੰਗਾਲ ਦੇ ਵਿੱਚ ਅਗਲੇ ਸਾਲ ਇਲੈਕਸ਼ਨ ਨੇ, ਤਾਂ ਇਲੈਕਸ਼ਨ ਦੀ ਜਿਹੜੀ ਰਾਜਨੀਤੀ ਆ ਉਹ ਸਾਰੇ ਜਾਣਦੇ ਨੇ ਕਿ ਇਹ ਬਿਆਨਾਂ ਦਾ ਮਤਲਬ ਕਿੱਧਰ ਨੂੰ ਜਾਂਦਾ ਤੇ ਕਿਉਂ ਜਾਂਦਾ ਹੈ। ਜੀ
ਬਿੱਟਾ ਜੀ, ਜਿਹੜੇ ਲਲਿਤ ਮੋਦੀ ਦੇ ਨਾਲ ਸੰਬੰਧਿਤ ਵੀਡੀਓਜ਼ ਪਿਛਲੇ ਦਿਨੀ ਸਾਹਮਣੇ ਆਈਆਂ ਸਨ, ਉਸ ਦੇ ਵਿੱਚ ਉਹ ਬੜੇ ਖੁਸ਼ ਹੋ ਕੇ ਤੇ ਨੱਚ ਟੱਪ ਕੇ ਭਾਰਤ ਦੇ ਲੋਕਾਂ ਨੂੰ ਤੇ ਭਾਰਤ ਨੂੰ ਕੁਛ ਅਜਿਹਾ ਕਹਿ ਰਹੇ ਸੀ, ਪਰ ਹੁਣ ਕਹਿੰਦੇ ਮਾਫੀ ਵੀ ਮੰਗ ਲਈ ਉਹਨਾਂ ਨੇ।
ਹਾਂਜੀ, ਉਹ ਵੀਡੀਓ ਵਾਇਰਲ ਬਹੁਤ ਜ਼ਿਆਦਾ ਹੋਈ, ਉਹ ਇੰਨੀ ਜ਼ਿਆਦਾ ਵੀਡੀਓ ਵਾਇਰਲ ਹੋਈ, ਲੋਕਾਂ ਨੇ ਉਹਦੇ ਮੀਮ ਬਣਾ ਕੇ ਛੱਡੇ, ਦੱਸਿਆ ਲੋਕਾਂ ਨੇ ਵੀ ਇਹ ਬੰਦੇ ਕਿਉਂ ਵੀਡੀਓ ਬਣਾ ਰਹੇ ਸਨ। ਹਾਲਾਂਕਿ ਜਿਹੜੇ ਦੋਨੇ ਨੇ, ਨੀਰਵ ਔਰ ਜਿਹੜੇ ਦੂਸਰਾ ਮੋਦੀ, ਉਹਨਾਂ ਨੂੰ ਲੁਕਣ ਨੂੰ ਥਾਂ ਨਹੀਂ ਮਿਲ ਰਹੀ। ਅੱਜ ਦੀ ਘੜੀ ਇਹ ਹੈ ਕਿ ਸਭ ਤੋਂ ਵੱਡੇ ਜਿਹੜੇ ਬੈਂਕ ਲੁੱਟਣ ਵਾਲੇ ਕਹਿ ਸਕਦੇ ਹਾਂ, ਲਲਿਤ ਮੋਦੀ IPL ਦੇ ਸਾਬਕਾ ਚੇਅਰਮੈਨ ਨੇ। ਹੁਣ ਉਹ ਮਾਫੀ ਇਸ ਲਈ ਮੰਗ ਰਹੇ ਨੇ ਕਿਉਂਕਿ ਵੀਡੀਓ ਵਾਇਰਲ ਹੋ ਗਈ। ਵਾਇਰਲ ਹੋਣ ਤੋਂ ਬਾਅਦ ਇਹਦਾ ਮਤਲਬ ਹੈ ਕਿ ਕਾਨੂੰਨ ਜਿਹੜਾ ਭਾਰਤ ਦੇ ਕਾਨੂੰਨ ਨੂੰ ਉਹ ਟਿੱਚ ਸਮਝਦੇ ਨੇ, ਤੇ ਇਸੇ ਕਰਕੇ ਉਹਨਾਂ ਦੇ ਉੱਤੇ ਇਹ ਲਿਖਿਆ ਕਿ ਜੇ ਉਹ ਸੱਚਮੁੱਚ ਹੀ ਕਾਨੂੰਨ ਦਾ ਸਤਿਕਾਰ ਕਰਦੇ ਆ ਤਾਂ ਉਹ ਭਾਰਤ ਆਉਣ, ਵਾਪਸ ਆ ਕੇ ਅਦਾਲਤ ਵਿੱਚ ਗੱਲ ਕਹਿਣ। ਸ਼ਾਇਦ ਹੋ ਸਕਦਾ ਹੈ ਕਿ ਉਹਨਾਂ ਨੂੰ ਇਹ ਲੱਗਿਆ ਹੋਵੇ ਕਿ ਹੁਣ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ, ਉਹਨਾਂ ਦੀ ਆਇਡੈਂਟੀਟੀ ਜ਼ਾਹਰ ਹੋ ਗਈ, ਉਹਨਾਂ ਦਾ ਪਤਾ ਲੱਗ ਗਿਆ ਵੀ ਇਹ ਕਰਦੇ ਕੀ ਫਿਰਦੇ ਆ।
ਇਸ ਕਰਕੇ ਉਹਨਾਂ ਨੇ ਮਾਫੀ ਮੰਗੀ ਹੈ। ਉਹ ਹੁਣ ਇਹ ਕਹਿੰਦੇ ਆ ਕਿ ਨਹੀਂ, ਅਸੀਂ ਤਾਂ ਸਾਡਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਸੱਟ ਮਾਰਨਾ ਨਹੀਂ ਸੀ, ਭਾਰਤ ਸਰਕਾਰ ਦਾ ਅਪਮਾਨ ਕਰਨਾ ਨਹੀਂ ਸੀ, ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਇਹਦੇ ਲਈ ਉਹਨਾਂ ਨੇ ਮਾਫੀ ਮੰਗੀ। ਹੋ ਸਕਦਾ ਕਿਸੇ ਵਕੀਲ ਨੇ ਉਹਨਾਂ ਨੂੰ ਸਲਾਹ ਦਿੱਤੀ ਹੋਵੇ ਵੀ ਹੁਣ ਤੁਹਾਨੂੰ ਡਿਪੋਰਟ ਕੀਤਾ ਜਾਏਗਾ ਤੇ ਬੰਦੇ ਬਣ ਕੇ ਤੁਸੀਂ ਮਾਫੀ ਮੰਗ ਲਓ, ਨਹੀਂ ਹੱਥ ਖੜੀਆਂ ਲਾ ਕੇ।
ਇਹ ਸੀ ਪੰਜਾਬ ਭਾਰਤ ਪਾਕਿਸਤਾਨ ਦੀ ਗੱਲਬਾਤ।